ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਾਰੇ ਕਿਵੇਂ, ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ YouTube channel ਤੇ। ਹਾਂਜੀ, ਜਾ ਰਹੇ ਅਸੀਂ ਘਰ। ਪਹਿਲਾਂ ਅਸੀਂ ਜਾਵਾਂਗੇ ਪਲਾਟ 'ਚ ਤੇ ਨਾਲੇ ਚਾਹ ਬਣਾਈ ਆ। ਪਹਿਲਾਂ ਮਿਸਤਰੀਆਂ ਨੂੰ ਚਾਹ ਦੇਣੀ ਜ਼ਰੂਰੀ ਆ। ਵਿਚਾਰੇ ਬੈਠੇ ਚਾਹ ਡੀਕਣ ਡੇ ਆ।
ਅੱਜ ਲੇਟ ਹੋ ਗਏ ਸਗੋਂ।
ਫੋਨ ਆ ਗਿਆ ਡੈਡੀ ਦਾ ਇੱਕ ਦੋ ਵਾਰਾਂ, ਕਹਿੰਦੇ ਚਾਹ ਨਹੀਂ ਆਈ ਤੁਹਾਡੀ। ਚਾਹ ਡੀਕਣ ਡੇ। ਟਾਈਮ ਵੀ ਲੰਘ ਗਿਆ ਨਾ ਚਾਹ ਦਾ, ਤੇ ਉਹ ਵਿਚਾਰੇ ਚਾਹ ਡੀਕਣ ਡੇ। ਤੇ ਬਾਕੀ ਸ਼ਾਮ ਨੂੰ ਅਸੀਂ ਉੱਥੋਂ ਫਿਰ ਵਾਪਸ ਘਰ ਚਲ ਜਾਂਗੇ, ਪਲਾਟ ਚੋਂ ਹੋ ਕੇ ਘਰ ਚਲ ਜਾਂਗੇ। ਤੇ ਕੱਲ ਦੀਪ ਦਾ ਬਰਥਡੇ ਆ 22 ਤਰੀਕ ਨੂੰ।
ਵੇਖਾਂਗੇ ਹੋ ਸਕਿਆ ਤੇ ਉੱਥੇ ਰੁਕਾਂਗੇ, ਕੋਈ ਪਤਾ ਨਹੀਂ ਅਜੇ।
ਆਹੋ, ਕੋਈ ਪਤਾ ਨਹੀਂ ਆ।
ਦੇ ਦੇਖਦੇ ਹਾਂ ਪ੍ਰੋਗਰਾਮ ਕੀ ਕਰਦਾ, ਕਿਉਂਕਿ ਸ਼ਾਮਾਂ ਨੂੰ ਅੱਜ ਆ ਗਏ ਟਾਈਮ ਨਾਲ ਹੀ। ਤੇ ਸਾਢੇ ਕੁ ਚਾਰ ਹੋ ਗਏ ਨੇ।
ਬਾਕੀ ਇਹ ਕਿ ਹੁਣ ਕਿੰਨਾ ਟਾਈਮ ਲੱਗਦਾ ਪਲਾਟ 'ਚ ਦੇਖਦੇ ਆ।
ਮੇਰੇ
ਹਨੇਰਾ ਹੋ ਗਿਆ ਜ਼ਿਆਦਾ ਤੇ ਫਿਰ ਰੁਕਾਂਗੇ, ਤੇ ਜੇ ਨਹੀਂ ਤੇ ਫਿਰ ਵੇਖਾਂਗੇ। ਨਿਆਣਿਆਂ ਵਿਚਾਰਿਆਂ ਨੂੰ ਹੋ ਗਈ ਛੁੱਟੀ, ਘਰਾਂ ਨੂੰ ਜਾ ਰਹੇ ਆ।
ਚਲ ਪਹੁੰਚ ਗਏ ਆਪਾਂ ਪਲਾਟ 'ਚ। ਆਹ ਕਰਤੀ ਨਾ ਨੀਆਂ ਥੱਲਿਓ ਸਾਡੀ ਪਲਸਤਰ ਮਾਮਾ ਜੀ ਨੇ। ਆਹ ਵਲਗਣ ਕਰ ਹੀ ਛੱਡੀ ਹੈ ਸਾਰੀ। ਤੇ ਚਾਹ ਪਾਣੀ ਆਪਾਂ ਦੇ ਆਏ ਆ। ਅਜੇ ਮਾਮਾ ਜੀ ਉਧਰ ਹੀ ਲੱਗੇ ਦੀਪ ਹੁਣਾਂ ਦੇ ਪਲਾਟ 'ਚ। ਆਪਣਾ ਕੰਮ ਇਹ ਥੋੜਾ ਜਿਹਾ ਬਾਕੀ ਆ। ਉਹ ਅਜੇ ਕਰਨਗੇ ਇੱਕ ਦੋ ਦਿਨ ਚ ਕਹਿੰਦੇ ਸੀ। ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਤੇਰਾ ਨਿਬੇੜ ਦੋ। ਥੋੜਾ ਜਿਹਾ ਉਹਨਾਂ ਨੇ ਵਲਗਣ ਕਰਨੀ ਥੋੜੀ ਰਹਿ ਗਈ ਵਲਗਣ ਜੀ ਬਸ। ਉਹ ਕਰਕੇ ਤੇ ਫਿਰ ਕਹਿੰਦੇ ਇੱਕ ਦੋ ਦਿਨ ਚ ਤੁਹਾਡਾ ਕਰ ਦਿੰਦੇ ਆ। ਤੇ ਹੁਣ ਕਿਰਨ ਕਹਿਣ ਡੇ ਕਿ ਮੈਂ ਜਾਣਾ ਡਰੈਸ ਲੈਣ ਵਾਸਤੇ ਕੋਈ। ਕਿਉਂਕਿ ਕੱਲ ਵੱਡੇ ਉਹਦੇ ਹੁਣ ਹਨੇਰਾ ਹੋ ਗਿਆ, ਹੁਣ ਰਸਤੇ 'ਚ ਜਾਂਦੇ ਹੋਏ ਆਪਾਂ ਹੁਣ ਇਹਨੂੰ ਥੋੜੀ ਸ਼ੋਪਿੰਗ ਕਰਾ ਦਈਏ।
ਡਰੈਸ
ਸ਼ੋਪਿੰਗ ਕਾਹਦੀ ਇੱਕ ਡਰੈਸ ਹੀ ਲੈਣੀ ਇਹਨੇ। ਲੈ ਕੇ ਤੇ ਫਿਰ ਆਪਾਂ ਚੱਲੀਏ ਘਰ। ਇੱਧਰ ਵੇਖਦੇ ਹਾਂ ਕੀ ਮਾਹੌਲ ਚਾਲ ਪ੍ਰੋਗਰਾਮ ਕੀ ਬਣਾਇਆ ਫਿਰ ਪਕੌੜੇ ਪਕੌੜੇ ਕੱਢੇ ਫਿਰ ਉਹਨਾਂ ਨੇ।
ਕੱਢੇ ਹੋਣੇ ਨਾ ਵੀ ਕੱਢੇ ਹੋਣੇ, ਕਢਾ ਲਾਂਗੇ ਜਾ ਕੇ ਕਿ ਕੱਢੋ ਪਨੀਰ ਦੇ ਪਕੌੜੇ।
ਅਸੀਂ ਘੁੰਮ ਰਹੇ ਹਾਂ ਗੁਰਦਾਸਪੁਰ ਰੋਡ ਤੇ। ਲਓ ਜੀ ਪਹੁੰਚ ਗਏ ਆਪਾਂ ਨਮਤੇ ਸਵਾਰਨੇ ਦੀ ਦੁਕਾਨ ਤੇ। ਚਲੋ ਹੁਣ ਨਿਕਲੋ ਬਾਹਰ। ਨਿਕਲੀਏ ਬਾਹਰ। ਗੁਰਦਾਸਪੁਰ ਰੋਡ।
ਪੀਚ ਕਲਰ ਹੈਗਾ ਜੇ ਉਹ ਪੀਚ ਕਲਰ।
ਵੇਖੋ ਕਿਹੜਾ ਪਸੰਦ ਆਉਂਦਾ। ਅੱਜ ਆਪ ਭਾਜੀ ਹੈ ਨਹੀਂ ਇੱਥੇ। ਅੱਜ ਗਏ ਕਿਤੇ ਲੱਗਦਾ। ਨਿੱਕਾ ਜਿਹਾ ਬੱਚਾ।
ਭਾਜੀ ਉਹ ਹੈਗੇ ਆ ਬੱਚਿਆਂ ਦੇ ਸੂਟ ਉੱਨ ਦੇ।
ਭਾਜੀ ਕਹਿੰਦੇ ਆ ਨਿੱਕਾ ਜਿਹਾ ਬੱਚਾ ਕਿਹੜਾ ਆਣ ਕੇ ਬਹਿ ਗਿਆ ਇੱਥੇ।
ਹੈਗੇ ਜੇ ਉਹਨਾਂ ਦੇ ਨਾਲੇ ਹੀ ਟੋਪੀ ਬਣੀ ਹੈ
ਉਹਨੇ ਦੇ ਦੋ ਉਹ ਕਿਹੜੇ ਹੁੰਦੇ ਆ?
ਆਏ ਆਪ ਬਣਵਾਉਂਦੇ ਨਹੀਂ ਬਣਵਾਈ ਤੇ ਤੁਸੀਂ
ਤੇ ਅਸੀਂ ਉਹ ਨਾਲ ਥੋੜ੍ਹੀ ਟੋਪੀ ਬਣਾਉਂਦੇ ਉਹ ਤੇ ਰੈਡੀਮੇਡ ਹੁੰਦੇ ਨਾਲ। ਟੋਪੀਆਂ ਨਾਲ ਹੀ ਜੁੜੀਆਂ ਉਹ
ਆਹੋ ਹਾਂ ਰੈਡੀਮੇਡ ਵਾ ਨਹੀਂ ਦੂਜਾ ਹੀ ਵਿਖਾ ਦਿਓ ਆਪੇ ਟੋਪੀ ਅਲੱਗ ਹੋ ਜਾਊਗੀ ਕੋਈ ਗੱਲ ਨਹੀਂ
ਆਹੋ। ਹੱਥ
ਇੱਧਰ ਵਿਖਾ ਲਓ ਕੁਛ ਪਹਿਲਾਂ।
ਬੜੇ ਬੜੇ ਹਾਂ ਹੱਥ ਦਾ ਬਣਿਆ
ਦਾ ਬਣਿਆ ਲੈਣਾ ਹੱਥ ਦਾ। ਇਹ ਰੰਗ ਇਹ
ਨਹੀਂ ਇਹਦੇ ਹੇਠਾਂ ਸਭ ਤੋਂ।
ਪਿੰਕ ਲੈਣਾ। ਇਹ ਗਾਜਰੀ ਹੈ ਪਿੰਕ ਹੈ।
ਇਹ ਲਾਈਟ ਆਵਾਂ ਕਰਦੀ ਕਿ ਮੈਨੂੰ ਲੱਗਦੀ ਹੈ ਮਾਰਦੀਆਂ ਝਮੱਕੇ?
ਲੱਗ ਕਰਦੀ ਤੁਹਾਨੂੰ ਕਿਉਂ ਲੱਗ ਰਹੀ ਹੈ?
ਨਹੀਂ ਯਾਰ। ਠੀਕ ਆ।
ਇਹ ਆਖਿਆ ਤੁਹਾਨੂੰ ਬੋਲ ਤਾਂ ਪਿਆ ਨਾ ਬੋਲ
ਇਹ ਕੀ ਹੈ?
ਫਰੋਕ
ਤੁਹਾਨੂੰ ਪਹਿਲਾਂ ਹੀ ਆਖਿਆ ਨਾ ਗੁਰਦੁਆਰੇ ਜੋ ਜਾਈਏ ਨਾ ਬਾਬੇ ਨੇ ਆਖਿਆ
ਹੋਰ ਵਿਖਾਓ ਕੋਈ।
ਆਵੇ ਆਪਣੇ ਉਹਨਾਂ ਆਪ ਲੈ ਲਓ ਹੁਣ
ਹੋਰ ਵਿਖਾ ਦਿਓ ਭਾਜੀ।
ਨੋ ਆ ਪੁੱਤ ਨਹੀਂ ਜਿਹੜੇ ਕਹਿੰਦੇ ਨੇ।
ਰੰਗ।
ਇਹ ਇਹ ਵੀ ਦਿਖਾ ਦੇ ਕਰਾਚੀ ਵੀ ਦਿਖਾ ਦੇ ਉੱਥੇ ਵੀ ਦਿਖਾ
ਭਾਜੀ ਦੱਸਿਓ
ਵੇਖੀ ਜਾਂਦਾ ਮੈਨੂੰ।
ਗਿਆਰਾਂ
ਵਿੱਚ ਇਹੋ ਕੱਪੜੇ ਤੇ ਕੱਢੇ।
ਕਿਹਨੂੰ ਦੇਣਾ?
ਬੱਚੇ ਦਾ ਵਾ
ਸਾਈਜ਼ ਆਪਣਾ ਲੈਣਾ ਜੀ
ਹਾਂਜੀ।
ਹਾਂਜੀ ਹਾਂਜੀ।
ਕਿੰਨੇ ਕੁ- ਕਿੰਨਾ ਕੁ- ਕਿੰਨੇ ਚਿਰ ਦਾ ਵਾ
ਕੱਲ੍ਹ ਸਵੇਰੇ ਵੱਡੇ ਆ ਤੇ ਦੇ ਦੇ ਡਰੈਸ ਕੋਈ ਚੰਗੀ ਜੀ।
ਪੀਚ ਕਲਰ ਨਾ ਹੋ ਗਿਆ ਇਹਦੇ ਚ।
ਹਾਂਜੀ ਪੀਚ ਕਲਰ ਤੇ ਵਿੱਚ ਹੋਣਾ
ਪੀਚ ਕਲਰ
ਜੇ ਹੋ ਜੇ।
ਆ ਜਾਓ।
ਕਾਫੀ ਸ਼ੇਡ ਲੈਣੀ ਹੈ
ਹਾਂਜੀ ਭੈਣ ਜੀ।
ਨਹੀਂ
ਅੱਜ ਕਿਹੜੇ ਤੁਹਾਨੂੰ ਦਈਏ?
ਹਾਂ ਵਿਖਾਓ ਤੇ ਸਹੀ ਕੋਈ ਖੋਲ ਕੇ ਤੇ ਵਿਖਾ ਕੇ ਪਤਾ ਲੱਗੂਗਾ ਸਾਨੂੰ ਕਿੱਦਾਂ।
ਕਾਫੀ
ਉਹ ਪਿੰਕ ਵੇਖ ਲਓ
ਬਲੈਕ ਲਓ ਕਿਹੜੀ ਗਰਮ ਮੋਟੀ ਲੈਣੀ ਹੈ?
ਹਰ ਕੇ ਚੱਲ ਜਾਣਾ ਹਰੀ ਵੀ ਮੇਰੀ ਸ਼ਰਟ ਵੀ ਹਰੀ ਆ ਥੋੜੀ ਜਿਹੀ।
ਕਿੰਨਾ ਸਾਈਜ਼ ਹੈ?
ਆਹ ਛੋਟਾ ਆਹ ਛੋਟਾ ਨਹੀਂ ਦੋ ਸਾਲ ਦਾ
ਨਹੀਂ।
ਦੋ ਸਾਲ ਦੇ ਨੂੰ ਵੱਡਾ ਹੈ।
ਲਾਈਟ ਗ੍ਰੇ ਦੇ
ਆਪਣੇ ਲੈਣੀ ਗਰਮ ਮੋਟੀ। ਨਹੀਂ ਥੱਲਿਓਂ ਦੀ ਪਾਉਣ ਲਈ ਲੈਣੀ ਹੈ ਕਿ ਜਾਂ ਕੁੜਤੇ ਨਾਲ ਪਾ ਲੈਣੀ?
ਬਲੈਕ ਪਿੰਕ ਕਾ ਗ੍ਰੀਨ ਆ ਵੀ ਰੰਗ ਸੋਹਣਾ
ਥੱਲੇ ਦੀ ਪਾਉਣ।
ਆਹ ਲੈ ਲਓ ਆਹ ਲੈ ਲਓ ਆਹ ਲੈ ਲਓ
ਲਓ ਜੀ।
ਆਹ ਟੋਪੀ
ਪਲਾਜ਼ੋ ਦਾ ਰੰਗ ਦੁਪੱਟਾ
ਲਓ ਜੀ ਭੈਣ ਜੀ ਫੁੱਲ ਸਾਈਜ਼ ਵੱਡੀ।
ਨਹੀਂ ਨਹੀਂ ਵੱਡੀ ਆ ਵੇ ਖੁੱਲ ਜਾਂਦੀ ਆ
ਕਿੰਨੀਆਂ ਪਈਆਂ ਲੈਕਮੇ ਡਾਇਮੰਡ ਉੱਪਰ?
ਜੇ ਇਹ ਲੈਣਾ ਇਹ ਲੈ ਲਓ
ਹੈਗੇ ਨੇ
ਕਿਹੜੇ ਕਿੰਨੇ ਕਿੰਨੇ ਡੱਬੇ?
ਠੀਕ ਆ। ਕਿ ਨਹੀਂ?
ਚਾਰਜ ਮੈਂ ਕਿਹਾ ਘੱਟ ਹੋਣੀ।
ਇੱਕ ਆਹ ਵੇ ਆਹ ਵੇਖੋ
ਠੀਕ ਹੈ ਛੋਟੀ ਦਈਏ ਵੱਡੀ ਦਈਏ।
ਉਹ ਕਲਰ ਨਹੀਂ ਹੈਗਾ ਫਿਰ ਉਹ।
ਲਾਲ
ਕਲਰ ਪੀਚ ਆਖਣ ਦੇ ਹੈਗਾ ਭਰਾ
ਪੀਚ ਆ ਪੀਚ ਆ।
ਇਹੋ ਲੈ ਲਓ ਲਾਲ ਮੁੰਡਾ ਵਾ
ਆ ਉਹ ਤੇ ਪੀਚ ਆ, ਉਹ ਡਾਰਕ ਨਹੀਂ
ਇੱਕ ਆ ਪੀਚ ਵਾ।
ਆ ਜੀ ਕੁੜੀ ਵਾਸਤੇ ਜੇ ਫਰਾਕ ਲੈਣੀ ਫਰਾਕ ਲੈ ਲਓ
ਇਹ ਵੀ ਇਹਨੂੰ ਵੀ ਪੀਚ ਹੀ ਆ ਵੈਸੇ। ਆ ਜਿਹੜਾ ਇਹ ਵੀ ਪੀਚ ਉਹ ਪਿੰਕ ਉਹ ਅਹ, ਬਾਵਾ ਇਹ ਪੀਚ ਲਾਈਟ।
ਚਲ ਆ ਆ ਕਿੰਨੇ ਦਾ ਹਾਂ
ਇਹ ਸੂਟ ਅਸੀਂ ਤੇ ਵੇਚਦੇ ਜੇ 500 ਦਾ ਤੁਹਾਨੂੰ ਲੱਗਣੇ 400 ਤੇ ਜੇ ਰੈਡੀਮੇਡ ਲੈਣਾ ਉਹ 300
ਇਹ ਕਲਰ ਨਹੀਂ ਨਾ ਉਹ ਹੈਗਾ।
ਸਾਢੇ ਤਿੰਨ ਸੌ ਦਾ ਉਹ ਖਾਇਓ ਭਲਾ ਇਹਦੇ ਨਾਲ
ਰੈਡੀਮੇਡ ਦਾ। ਰੰਗ ਮਿਲ ਜਾਏਗਾ ਬੋਲੋ ਕਿਹੜਾ ਚਾਹੀਦਾ।
ਉਹ ਖਾਇਓ ਹਾਂ ਉਹ ਚਾਰ ਫਿਰ
ਯਾਰ ਕਿਰਨ ਨੂੰ ਪਸੰਦ ਨਹੀਂ ਆਉਣ।
ਇਹ ਇਹਦੇ ਚ ਹੀ?
ਨਹੀਂ ਦੂਜਾ
ਦਿਖਾਓ ਦਿਖਾਓ ਯਾਰ।
ਇਹਨੂੰ ਅੱਗੇ ਕਿਹੜੀ ਖੜੀ ਸੀ ਪੁੱਤ?
ਕਿੰਨਾ ਢੇਰ ਲਵਾਤਾ ਅੱਗੇ।
ਐਡੀ ਬੜੀ ਨਿੱਕੀ ਨਹੀਂ
ਵੇਖੋ। ਜੇ ਪਸੰਦ ਨਹੀਂ ਆਉਂਦਾ।
ਉਹ ਜਿਹੜਾ ਕਾਕਾ
ਤੁਹਾਨੂੰ ਨੇ ਧੱਕਾ। ਉਹ ਫਿਰ ਭੰਨਾ ਉਹ ਠਾਹ ਕਰ ਲਈ ਉਹਨੇ ਫੋਨ।
ਠੀਕ ਆ। ਅਜੇ ਵੀ ਨਹੀਂ ਗੱਲ ਬਣ ਰਹੀ ਨਾ। ਔਖਾ ਤੁਹਾਡਾ।
ਇੱਥੇ ਅਜੇ ਪਸੰਦ ਆ, ਆਪਾਂ ਗਏ ਦੂਜੀ ਦੁਕਾਨ ਤੇ।
ਦੋ ਰਹਿ ਗਏ
ਇੱਥੋਂ ਨੂੰ ਵੇਖਦੇ ਪਸੰਦ ਆਉਂਦਾ ਕਿ ਨਹੀਂ।
ਦੋਨਾਂ ਕਲਰ ਇਹਦੇ
ਹਾਂ ਦੋ ਪੀਸ ਦੋ ਰਹਿ ਗਏ ਜੀ।
ਹੁਣ ਜਾ ਰਹੇ ਹਾਂ ਘਰ। ਅਸੀਂ ਘੁੰਮ ਰਹੇ ਸਿੰਬਲ ਚੌਂਕ। ਸੜਕਾਂ ਇੱਧਰ ਹੀ ਪੁੱਟਤੀਆਂ ਇਹਨਾਂ ਨੇ ਹੁਣ। ਸੜਕਾਂ ਚੌੜੀਆਂ ਕਰੀ ਜਾਂਦੇ ਦੁਕਾਨਾਂ ਦੇ ਨਾਲ ਨਾਲ। ਪਹੁੰਚ ਗਏ ਆਪਾਂ ਦੀਪ ਦੇ ਘਰੇ। ਹਾਂਜੀ ਕੀ ਹਾਲ ਜੀ?
ਹਾਂਜੀ। ਕੀ ਹਾਲ ਜੀ ਭਾਜੀ? ਆ ਗਏ ਜੀ ਸਾਹਿਬ ਜੀ?
ਠੀਕ ਠਾਕ?
ਵਧੀਆ।
ਆਹ ਫੋਨ ਲਿਆ ਮੈਂ ਠੀਕ ਕਰਾਉਣ ਵਾਸਤੇ ਤੇਰੇ ਕੋਲ ਮੇਲਾ ਫੋਨ ਠੀਕ ਕਰਾਉਣ ਵਾਸਤੇ ਲੈ ਆਇਆ ਨਾਲੇ।
ਕੀ ਆ ਕੋਈ ਨੀ ਲੈ ਆਓ ਲੈ ਆਓ, ਇਹਨੂੰ ਇਹਦੀ ਬਿਮਾਰੀ ਦੂਰ ਕਰਦੇ ਆ ਅੱਜ
ਚਲੋ ਵੀ।
ਆ ਜਾਓ ਮੈਂ ਡੀਕਣ ਹੀ ਡਿਆ ਮੰਮੀ ਜੀ ਹੁਣੇ ਗੱਲਾਂ ਕਰਨ ਡੇ ਸੀ ਯਾਰ।
ਹੁਣ ਇੱਕ ਦੋ ਦਿਨ
ਮੰਮੀ ਕਹਿਣ ਡੇ ਵੀ ਕਿਰਨ ਨੇ ਆਉਣਾ ਮੈਂ ਕਿਹਾ ਮੇਰੀ ਤੇ ਗੱਲ ਮੈਂ ਮੇਰਾ ਮਨ ਬੜਾ ਦੁਖੀ ਆ।
ਮੈਂ ਕਿਹਾ ਇੱਕ ਆਹ ਸਮਾਨ ਵੇਲਾ ਆਪਾਂ ਲੈਣ ਹਫਤਾ ਰਹਿਣਾ ਹੁੰਦਾ।
ਤੇਰੇ ਬਦਲੇ ਬੜੀਆਂ ਦੁਕਾਨਾਂ ਫਿਰੀਆਂ ਸਹੁੰ ਲੱਗੇ ਝੂਠ ਨਹੀਂ ਬੋਲਦਾ ਵਲੋਗ ਵੇਖ ਲਈ ਵਲੋਗ
ਭਰਾ ਤੇ ਤੇਰੇ ਬਦਲੇ ਬੜਾ ਹੀ ਹੋਏ ਆਹੋ। ਆਹੋ।
ਦੁਕਾਨਾਂ ਦੁਕਾਨਾਂ ਤੇ ਫਿਰੀਆਂ ਤੇ ਆ ਬੱਲੇ ਬੱਲੇ ਬੜਾ ਮਾਲ ਇਕੱਠਾ ਕੀਤਾ ਆ।
ਤੈਨੂੰ ਯਕੀਨ ਆ ਜਾਣਾ।
ਵੇ ਸਮਾਨ ਵੇ ਚੈੱਕ ਕਰ ਆਡਾ ਇਹ ਕਰਨਾ ਕੀਤੀ ਮਾੜੀ ਜੀ
ਭਲਾ ਜੇ ਆ ਭਾਈ ਸ਼ੀਟ ਗਾਂਹ ਕਰੋ ਹਾੜੀ ਇੱਧਰਲੀ ਇਹ ਤੇ ਬੜਾ ਮਾਲ ਆ ਇਕੱਠਾ ਕਰਕੇ ਲਿਆਏ ਜੇ ਤੁਹਾਡਾ ਭਲਾ ਹੋ ਜੇ ਚਾਰ ਦਿਨ ਇਦਾਂ ਇਦਾਂ ਹੀ ਕੈਟਲ ਤੋੜੀ ਅੱਗੇ।
ਕੀ ਕਰਾਂ ਇਹਦਾ? ਹਾਂ।
ਡੈਡੀ ਨੇ ਇਦਾਂ ਇੱਕ ਕੈਟਲ ਤੋੜਤੀ ਨੀਲੀ।
ਅੱਛਾ।
ਘਰ ਦੇ ਵਿੱਚ ਵੱਡਾ ਨੁਕਸਾਨ ਕਰਤਾ।
ਕੱਢ ਲੈ ਸਮਾਨ ਤੂੰ।
ਉਹ ਆਪ ਨਹੀਂ ਉਤਰਨੀ ਮੈਂ ਕਿਹਾ ਚਲੋ ਮੈਂ ਫੜਦਾ ਵਾਂ ਸਮਾਨ।
ਲਓ ਤੁਸੀਂ। ਲੈ ਵੀ ਥੋੜਾ ਸਮਾਨ ਲੈ ਗਏ ਆ ਬਾਕੀ ਆਂਦੇ ਥੋੜਾ ਬਾਕੀ ਮੈਂ ਲੈ ਜਾਊਂਗਾ। ਲੈ ਉਹ ਮੇਰਾ ਫਿਰ ਰਹਿ ਗਿਆ ਸਮਾਨ ਯਾਰ ਰੁਕ ਜਾ ਯਾਰ ਸਮਾਨ ਰਹਿ ਗਿਆ ਮੇਰਾ ਵਿੱਚ। ਆਪਣਾ ਮੋਬਾਈਲ ਤੇ ਪਰਸ ਰਹਿ ਗਿਆ ਵਿੱਚ ਹੀ ਪਾ।
ਉਹ ਸਮਾਨ ਫੜੋ ਮਗਰੋਂ
ਕੀ? ਲੈ ਵੀ ਗੱਡੀ ਲੱਗੀ ਬਾਹਰ।
ਸੰਦੀਪ ਰਸੋਈ ਦੇ ਵਿੱਚ ਉਹ ਨਹੀਂ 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 ਤੂੰ ਫੋਨ ਲਾ ਕੇ ਡਰਾ ਦੇ ਇਹਨੂੰ ਸੰਦੀਪ ਨੂੰ
ਕੀ ਕਰਨ ਦੇ ਗੱਲਬਾਤ ਹੈ?
ਜਾਂ ਤੈਨੂੰ ਮੈਂ ਕਿਹਾ ਇੱਧਰ ਆ ਦੇ
ਸਤਿ ਸ਼੍ਰੀ ਅਕਾਲ ਬਾਬੂ ਠੀਕ ਠਾਕ? ਕੀ ਹਾਲ ਚਾਲ?
ਲੈ ਤੇ ਮੈਂ ਤੇ ਮਿਲਿਆ ਨਹੀਂ ਕੀ ਆ
<laughs> ਤੂੰ ਘਰੇ ਮਿਲੀ ਜਾ।
ਕਹਿੰਦਾ ਵੇਖਣ ਦੀ ਸਹੀ ਉਹਨੂੰ ਡਰਾ ਦੇ।
ਸਤਿ ਸ੍ਰੀ
ਲੈ ਮੰਮੀ ਮੈਂ ਤੇਰੇ ਜੋਗੀ ਮੈਂ ਮੰਮੀ ਜੋਗੀ ਸ਼ਾਪਿੰਗ ਕਰਕੇ ਆਇਆ।
ਹੂੰ ਹੂੰ ਸਤਿ ਸ਼੍ਰੀ ਅਕਾਲ ਹਾਂਜੀ।
ਮੈਂ ਕਿਹਾ ਮੈਂ ਆਪਣੀ
ਠੀਕ ਠਾਕ? ਉਹ ਠੀਕ ਠਾਕ?
ਉਹ ਚੱਲ ਕੇ ਪ੍ਰਾਹੁਣੇ ਆਏ?
ਕੌਣ?
ਪ੍ਰਾਹੁਣੇ ਚੱਲ ਗਏ।
ਉਹਨਾਂ ਚਲ ਗਏ ਤਾਇਆ ਜੀ
ਆਏ ਵਾ ਡੀ ਡੀ ਕੇ ਅਸੀਂ ਆਏ ਫਿਰ ਅਸੀਂ ਆਏ ਗਏ ਹਾਰ ਗਏ ਹਨੇਰਾ ਕਰਤਾ ਤੁਸੀਂ
ਭਜਾ ਤੇ ਪਰੌਣੇ।
ਨਹੀਂ ਅਸੀਂ ਤੇ ਆਖਿਆ ਰਹਿ ਪੁੱਤ ਤਾਇਆ ਜੀ ਕਹਿੰਦੇ ਨਹੀਂ ਪੁੱਤ ਤੈਨੂੰ ਪਤਾ ਮਾਹੌਲ ਨਹੀਂ ਚੰਗਾ ਕੈਮਰੇ ਕੂਮਰੇ ਸਾਡੇ ਨਹੀਂ ਗੇ ਲੱਗੇ।
ਨਹੀਂ
ਅਸੀਂ ਤੇ ਆਖਿਆ ਸੀ ਗਰਮ ਗਰਮ ਕਰਕੇ ਮੈਂ ਭਾਈ ਨੂੰ ਪਾਣੀ ਲਿਆ
ਹੂੰ ਬਾਬਾ ਜੀ ਦੀ ਪਾਣੀ ਚੱਲਣ ਦੇ ਇੱਧਰ ਸੌਂ ਗਈ ਆ?
ਪਾਣੀ ਪੀਣਾ?
ਨਹੀਂ ਨਾ ਠੀਕ ਹੈ ਨਾ
ਗੁੜੀਆ ਸੁੱਤੀ ਆ। ਸੋਹਣਾ ਵਾ।
ਸੋਹਣਾ ਵਾ ਆਹ ਕਲਰ ਸੋਹਣਾ।
ਲਿਆ ਨੇ ਉੱਤੇ ਲਿਆ ਕੇ- ਲਿਆ ਕੇ ਤੇ ਵਿਖਾ ਉੱਤੇ। ਲੈ ਕੇ ਵਿਖਾ ਵਿਖਾ ਉੱਤੇ ਸ਼ਾਲ। ਏਦਾਂ ਥੋੜੀ ਯਾਰ।
ਕਢਾਈ ਨਹੀਂ ਨਾ ਵਿਖਾਉਣੀ ਪਹਿਲਾਂ।
ਤਾਂ ਪੁੱਠਾ ਲੈ ਕੇ ਵਿਖਾ ਦੇ। ਪੁੱਠਾ ਲੈ ਕੇ ਵਿਖਾ ਦੇ ਪੁੱਠਾ ਫਿਰ।
ਤਾਂ
ਹੈਂ?
ਇਹ ਕਹਿੰਦੇ ਕਹਿੰਦੇ ਅਜੇ ਸੂਟ ਨਹੀਂ ਵਿਖਾਉਣਾ ਪਹਿਲਾਂ ਸਾਰਿਆਂ ਨੇ ਵੇਖ ਲੈਣਾ ਹੈਂ? ਇੱਦਾਂ ਹੀ। ਪੈਕ ਲੱਗੇ ਕਰਨ ਪੈਕ। ਬਚਪਨ ਸਟੋਰ। ਬੜੇ ਦਿਨਾਂ ਬਾਅਦ ਆਏ ਆਪਾਂ ਚੱਕਰੀ ਚ। ਕੀ ਲੈਣਾ ਹੈ ਜੀ? ਜੈਕਟ।
ਹਾਂਜੀ ਅਸੀਂ ਆਏ ਹਾਂ ਲੈਣ ਵਾਸਤੇ ਇੱਥੋਂ ਇਹਦੇ ਨਾਲ ਤੇ ਵਧੀਆ ਹੈਂਗਰ
ਆ ਗਏ। ਮੁੰਡੇ ਨੇ ਵਿਆਹ ਜਾਣਾ ਸਵੇਰੇ ਤੇ ਮੈਂ ਕਿਹਾ ਚਲੋ ਕੋਈ ਚੀਜ਼ ਲੈ ਜਾਈਏ ਚੰਗੀ ਜੀ। ਕੋਟ ਕਾਟ ਕੋਈ। ਉਹ ਰੰਗ ਕਰ ਚੈੱਕ ਹੋਵੇ।
ਉੱਪਰ ਬੜੇ ਕੋਟ ਆ। ਪੀਸ ਹਾਂਜੀ ਚੰਗੇ ਚੰਗੇ ਜਿਹੇ
ਇਹ ਕੱਪੜਾ ਕਿ ਤਰਪਾਲ ਆ?
ਨਹੀਂ ਨਹੀਂ ਇਹ ਆ ਵੀ ਉਦਾਂ ਇਹਦੇ ਨਾਲ ਹੀ ਹਵਾ ਨਹੀਂ ਕ੍ਰੋਸ ਹੋਊਗੀ ਹਨਾ।
ਇਹ ਕੀ ਚੀਜ਼ ਹੈ? ਹਾਂ।
ਲੇਡੀ ਜੈਂਟਸ ਮਿਕਸ
ਠੀਕ
ਕੋਈ ਨਹੀਂ ਲਾਓ ਲਾਓ
ਇਹ ਕਿੱਦਾਂ ਦਾ ਕੱਪੜਾ ਹੈ? ਠੀਕ ਹੈ।
ਸਾਰੇ ਚੱਲਣਗੇ।
ਆ ਵੀ ਯਾਰ ਇਦਾਂ ਦੇ ਪੀਸ ਕੱਢੋ ਆ ਵੀ ਆ ਪਤਾ ਲੱਗਦਾ ਵੀ ਪੀਸ ਪਏ ਵੇ। ਨਾਲ ਕਿਹੜੇ ਹੈਗੇ ਆ ਪੀਸ ਹਾਂ ਆ ਵੀ ਆ ਵੀ
ਨਾ ਬਿਲਕੁਲ। ਲਓ ਜੀ ਵਾਪਸ ਆਪਾਂ ਚੱਲੇ ਹੁਣ ਫਿਰ ਘਰ। ਹਨੇਰਾ ਕਰਤਾ ਇਹਨੇ ਸਾਨੂੰ। ਆਇਆ ਸੀ ਥੋੜ੍ਹੀ ਜਿਹੀ ਸ਼ਾਪਿੰਗ ਕਰਨ ਵਾਸਤੇ ਦੀਪ ਬਾਹਰ। ਥੋੜ੍ਹਾ ਕੰਮ ਇਹਨੇ ਜ਼ਰੂਰੀ ਤੇ ਪ੍ਰਮੋਸ਼ਨ ਜੀ ਕਰਨੀ ਆ। ਤੇ ਤੁਸੀਂ ਵੀ ਚੱਲੋ ਨਾਲ। ਬੇਕਰੀ ਚ ਆਏ ਹੁਣ ਇੱਥੋਂ ਲਵਾਂਗੇ ਕੇਕ ਕਿ ਪੇਸਟਰੀਆਂ?
ਨਹੀਂ ਇਹ ਇੱਕ ਇੱਕ ਹੀ ਆ ਇਹ
ਨਹੀਂ ਤੇਰਾ ਮੈਂ ਬਰਥਡੇ ਦਾ ਹੈਗਾ ਸਵੇਰੇ ਨਾ ਸਵੇਰੇ ਆ।
ਹਾਂ ਹਾਂ ਕੱਲ ਕੱਲ ਆਏ ਰਾਤ ਬਾ- ਮਤਲਬ ਕਲੇਜੇ ਡਿੱਕ ਕਰਨੇ ਆ।
ਤੇ ਰਾਤ ਨੂੰ 12 ਵਜੇ 12 ਕੁ ਵਜੇ ਸੈਲੀਬ੍ਰੇਟ ਕਰਨਾ ਵਾ ਥੋੜਾ ਜਿਹਾ।
ਤੇ ਇੱਕ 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 ਖਵਾ ਕੇ।
ਥੋੜ੍ਹਾ ਪਹਿਲਾਂ ਮੈਂ ਕਿਹਾ ਸੈਲੀਬ੍ਰੇਟ ਕਰ ਲਾਂਗੇ ਤੇ ਲੈ ਚੱਲਦੇ ਆਂ ਪੇਸਟਰੀਆਂ।
ਹਾਂ ਆ ਆ ਆ ਰੇਟ ਮਤਲਬ ਬਾਹਰ ਲਿਖਿਆ
ਇਹ ਲਾ ਕੇ ਲੈ ਜੂ ਫਿਰ। ਅੰਦਰੋਂ ਦੀ ਚਾਹੀਦਾ ਸਟਿੱਕਰ ਲਾਉਣੇ ਆ ਨਾ।
ਹੂੰ
ਇਹ ਭਾਈ ਅੰਦਰੋਂ ਦੀ ਲਾਓ ਸਟਿੱਕਰ।
ਲਾਉਣੇ ਪੈਂਦੇ ਬਾਬਾ ਕਾਊਂਟਰ ਸਾਡਾ ਚੱਲਦਾ ਰਹਿੰਦਾ ਵਿਆਹ ਸ਼ਾਦੀ ਆਈ ਜਾਂਦਾ
ਹਾਂ ਹਾਂ ਇਹ ਗੱਲ ਹੈ ਵਾਕਈ ਰੇਟ ਦਾ ਮਤਲਬ ਹਾਂ ਅਪ ਡਾਊਨ ਚੱਲਦਾ ਰਹਿੰਦਾ ਹੋਣਾ ਨਾ।
ਹੂੰ।
ਵਿਆਹ ਸ਼ਾਦੀ ਖੜਨਾ ਪੈਂਦਾ
ਅੱਛਾ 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 ਚਲੋ
ਅ, ਨ- ਤੇ ਕੇਕ ਬੁੱਕ ਕਰ ਲਿਆ ਕਰਨਾ ਹੈ।
ਨਹੀਂ ਨਹੀਂ ਬੋਕੀ ਬੋਕਾ ਤੇ ਬਣਿਆ ਪੱਤਰਾ ਲੈ ਲੈਣਾ ਬਸ ਪਏ ਹੁੰਦੇ ਆ।
ਹੈਂ।
ਹੋਰ ਕੀ?
ਦੁਕਾਨ ਵੱਡੀ ਕਰ ਲਈ ਇਹਨਾਂ ਨੇ ਨਾ। ਪੀਵੀਸੀ ਬੜੀ ਵਧੀਆ ਕੀਤੀ।
ਆਹ ਵੇਖੋ ਜੁਆਇੰਟ ਕਿੱਡਾ ਵਧੀਆ ਆਹ ਤੂੰ ਠੀਕ ਹੋ
ਡਾਂਸ ਨੇ ਬੜੀ ਘੈਂਟ ਕੀਤੀ। ਹਰਗੁਣ ਕੀ ਹਾਲ ਤੇਰਾ?
ਤੁਸੀਂ ਕਹੋ ਟੋਪੀ ਕਿੱਥੇ ਹੈ ਕਿਰਨ
ਟੋਪੇ ਨੂੰ ਪਾ ਦੀ ਤੇ ਟੋਪੀ ਇੱਕ ਮਿੰਟ ਚ ਲਾ ਦਿੰਦੀ।
ਹਰਗੁਣ ਟੋਪੀ ਕਿੱਥੇ ਆ? ਟੋਪੀ ਟੋਪੀ ਟੋਪੀ।
ਟੋਪੀ ਕਿੱਥੇ
ਟੋਪੀ ਕਿੱਥੇ ਬਾਊ ਦੀ? ਨਾ ਸੀ
ਫਿਰ ਨਾ ਪਤਾ ਬੜੇ ਐਕਸ਼ਨ ਨਾਲ ਟੋਪੀ ਐ ਸੁੱਟਦੀ ਆ, ਪਿੱਛੇ ਨੂੰ। ਅੱਜ ਤੂੰ ਸੁੱਟੀ ਨਹੀਂ ਬੜੇ ਸੋਹਣੇ ਪਿੱਛੇ ਨੂੰ ਸੁੱਟਦੀ ਆ।
ਲੈ ਫੇਰ ਪਾਈ ਹਰਗੁਣ ਹਰਗੁਣ ਟੋਪੀ ਕਿੱਥੇ ਆ? ਬਾਊ ਦੀ ਟੋਪੀ ਟੋਪੀ ਕਿੱਥੇ ਸੀ? ਸੋਹਣਿਆਂ ਦੀ।
ਆਂਦਾ ਹੀ ਅਫਸਰ
ਬੜੇ ਸਟਾਈਲ ਨਾਲ ਲਾਉਂਦੀ ਇੱਕ ਵਾਰੀ ਫੇਰ ਪਾਈ ਇੱਕ ਵਾਰੀ ਫੇਰ ਪਾਈ।
ਉਹ ਟੋਪੀ ਪਾ ਲਓ ਟੋਪੀ ਪਾ ਲਓ ਟੋਪੀ।
ਏਤਾ
ਚਾ ਚਾ
ਏ ਹਰਗੁਣ ਟੋਪੀ ਕਿੱਥੇ ਗਈ ਟੋਪੀ ਟੋਪੀ ਕਿੱਥੇ ਸੀ ਬਾਗ ਦੀ ਟੋਪੀ
ਟੋਪੀ ਕਿੱਥੇ ਕਾਕੇ ਦੀ ਕਿੱਥੇ ਟੋਪੀ ਲੈ ਆਂਦੀ ਲੈ।
ਲੈ ਜਾ ਮੈਂ ਜਾਊਂਗੀ ਮੈਂ
ਤੇ ਘਰੇ ਆਉਣਾ ਤੇ ਫਿਰ ਤੇ ਕੋਈ ਗੱਲ ਹੀ ਨਹੀਂ ਹੈ।
ਟੋ ਟੋ
ਹਾਂ ਆ ਜੀ ਫਿਰ ਟਾਈਮ ਨਾਲ ਹੈ ਆ ਜਾਓ ਇਹਨੂੰ 10 11 ਵਜੇ ਤੱਕ।
ਕੁੜੀਏ।
ਚੱਲ ਆ ਜੀ ਆ ਜੀ ਠੀਕ ਹੈ। ਓਕੇ ਕੋਈ ਨਾ ਕੋਈ ਨਾ ਕਰਦੇ ਫੋਨ। ਓਕੇ ਬਾਏ ਬਾਏ ਸਤਿ ਸ਼੍ਰੀ ਅਕਾਲ।
ਹੋ
ਰੋਟੀ ਖਾ ਲਈ ਕਿ ਨਹੀਂ?
ਥੋੜਾ ਜਿਹਾ ਤੈਨੂੰ ਕਾਬੂ ਕਰਦੀ।
ਹਾਂ ਚੱਲ ਠੀਕ ਹੈ।
ਚੱਲ ਆ ਮੈਂ ਪੁੱਤ ਸੋਹਣੇ ਬੜੇ ਬੀਬਾ
ਠੰਡਾ ਮਲੇ ਠੰਡਾ ਹੀ
ਚਾ ਨਹੀਂ ਚੋਣੀਆਂ ਜੀ ਇੱਧਰ ਕਰਿਓ। ਇੱਧਰ ਕਰੀ। ਇਹਦੇ ਨਖਰੇ ਵੇਖੋ। ਚਾ ਚੂਣੀ।
ਸੋਹਣੀ ਏ ਸਾਡੀ। ਤਾਂ ਜਿਵੇਂ ਕਿਦਾਂ ਕਰਦੀ ਏ।
ਆਹ ਸ਼ਰੇਆਮ ਵੀਡੀਓ ਇਦਾਂ ਦੇ ਬਣਾਉਂਦੇ ਆ ਬੰਦੇ।
ਹਾਂ ਸਹੀ ਗੱਲ ਏ, ਇਹ ਨਹੀਂ ਬਣਾਉਂਦੇ।
ਫੜ
ਇਹਨਾਂ ਨੇ ਨਹੀਂ ਬਣਾਉਣੀ ਇਹਨਾਂ ਨੂੰ ਕਿਹਾ ਨਾਟਕ ਬਣਾਈਏ ਉਹ ਨਹੀਂ ਬਣਾਉਂਦੇ।
ਚਲੋ ਹੁਣੇ ਬਣਾਈਏ।
ਚਲੋ ਬਣਾਈਏ।
ਮੈਂ ਵੀ ਕਹਿਣ ਲੱਗੀ 12 ਵਜੇ ਤੱਕ ਨਾ
12 ਨਾਟਕ ਬਣਾਈ ਜਾਂਦੇ ਐਂਡ ਹੀ ਨਹੀਂ ਕਰਦੇ ਅੱਜ ਨਾਟਕ।
ਪਾ ਲਓ ਅਬ ਚਲੋ
ਇਹ ਕਿਵੇਂ ਮੂੰਗਫਲੀ? ਮੂੰਗਫਲੀ ਮੇ ਦਾਣਾ ਨਹੀਂ ਹਮ ਤੁਹਾਰੇ ਮਾਮਾ ਨਹੀਂ। ਭਾਜੀ ਖਾ ਲਓ ਮੂੰਗਫਲੀ।
ਪੈਣ ਨੀ ਡਈ
ਭਾਜੀ ਮੂੰਗਫਲੀ ਖਾ ਲਓ।
ਹਾਂਜੀ ਲੱਗਾ
ਮੇਰੀ ਉਹ ਕਰਤਾਈ
ਕੀ ਗੱਲ ਹੋਈ ਜੇ?
ਮੇਰੇ ਵਾਲ ਨੂੰ ਸੰਦੀਪ
ਆ ਆ ਵਿਛਾ ਲਓ ਇਹਦੇ
ਟੋਪੀ ਨੀ ਪੈਣ ਦੀ ਕਿੱਡੀ ਟੈਟ ਈ
ਚਲੋ ਵਿਛਾ ਲਓ। ਕਿਹਦੇ ਸਿਰ ਤੇ? ਲੈ ਯਾਰ ਨਵੀਂ ਲੈ ਦੀ ਟੋਪੀ।
ਉਹਨੂੰ ਵੀ ਖਿੱਚਣ ਦੇ
ਪ- ਫਟ ਜਾਣੀ ਵੇਲੀ ਟੋਪੀ। ਗਰਮ ਪਾਣੀ 'ਚ ਮੈਂ ਕਹਿਣਾ ਪਾਓ ਟੋਪੀ ਨੂੰ।
ਤੇ ਮੈਂ ਕਿਸ ਤਰ੍ਹਾਂ ਪਾਉਣੀ ਮੁੜ ਕੇ ਪਾਣੀ ਚ ਪਾ ਕੇ।
ਇਹ ਲੈ ਮੈਚਿੰਗ ਕਰ ਗਈ ਭਾਈ ਦੇ ਫੋਨ ਦੇ ਕਵਰ ਨਾਲ।
ਉਠੋ ਕਿਰਨ।
ਵੇਖੋ।
ਆ ਗਈ
ਹੋ
ਮੂੰਹ ਤੇ ਵੇਖੋ ਮੂੰਹ ਮੂੰਹ ਵੇਖਿਆ ਨਾ ਵੇਖੋ ਵੇਖੋ ਹਲ
ਨਾ ਨਾ ਬਸ ਕਰ।
ਹਾਏ ਨਾ ਉਹਨੂੰ ਖੰਘ ਲੱਗ ਜੂਗੀ।
ਤੂੰ ਵੀ ਖਾਣਾ ਸੰਤਰਾ?
ਆ ਲਿਆ।
ਉਠੋ ਫਿਰ।
ਆਓ
ਕਰੋ ਤਿਆਰੀ।
ਕੌਣ ਜਿੱਤਿਆ ਤੇ ਕੌਣ ਹਾਰਿਆ ਜੀ?
ਇੰਡੀਆ ਜਿੱਤ ਗਈ ਸਮਝ ਲਓ।
ਹਾਂਜੀ ਸੁਣਾਓ।
ਚਲੋ ਲਿਆਓ ਕੇਕ।
ਹੈਪੀ ਬਰਥਡੇ ਮੁੰਡਿਆ।
ਥੈਂਕ ਯੂ ਥੈਂਕ ਯੂ ਭਾਜੀ।
12 ਵਜੇ ਐਡਵਾਂਸ
ਹੈਪੀ ਬਰਥਡੇ ਮੇਰੇ ਵੱਲੋਂ ਵੀ।
ਤੁਹਾਨੂੰ ਬਹੁਤ ਬਹੁਤ ਜੀ ਵਧਾਈਆਂ ਬਹੁਤ ਬਹੁਤ।
ਵੱਡੇ ਵੋ ਵੋ
ਕਹਿੰਦੀ ਬਾਬਾ ਹੈਪੀ ਬਰਾਂਡੇ ਥੈਂਕ ਯੂ
ਇਹ ਮੂੰਹ ਲਾਇਆ ਵਾ।
ਕੈਸ਼ ਛੱਡਤਾ ਨੇ ਤੇ ਹੁਣੇ ਦੋ ਵਧਾਈਆਂ ਭਈ ਸੌ- ਇਹ ਇੰਡੀਆ ਜਿੱਤਣ ਵਾਲੀ ਬਸ। ਜਿੱਤ ਹੀ ਗਈ ਸਮਝ ਲੋਗੇ।
ਹਾਂ ਵੀ ਤੂੰ ਵੀ ਲੈ ਕੇ ਆ।
ਕੇਕ ਕੱਟਣ ਲੱਗਾ।
ਇਹ ਲਾਓ ਉਹਦੇ ਉੱਤੇ ਸੱਚ ਸਿੱਧਾ ਜਿਹਾ ਕਰਕੇ ਐ ਖਬੋ ਦੇ ਵਿੱਚ। ਇਹਨੂੰ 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 ਨਾਲ ਇੱਥੇ ਲਾਓ।
ਸਾਰੀਆਂ ਪੇਸ਼ਟੀਆਂ ਦੀਆਂ ਲੱਤਾਂ ਨੇ ਖਾ ਜਾਣੀ।
ਇੱਥੇ ਪਿੱਛੇ ਢੋਲ ਲਾ ਲਓ।
ਮੋਮਬੱਤੀ ਕਿੱਥੇ?
ਮੋਮਬੱਤੀ ਨਹੀਂ ਹੈਗੀ। ਮੋਮਬੱਤੀ ਲਿਆਓ ਯਾਰ ਲਿਆਓ ਹੁਣ। ਤੁਸੀਂ ਇੱਧਰਲਾ ਬਾਂਹ ਫੜ ਲਓ।
ਮੋਮਬੱਤੀ ਯਾਰ।
ਮੋਮਬੱਤੀ ਨਹੀਂ ਗਈ Happy birthday to you happy birthday ਬਸ ਹੁਣ ਕੱਟੀ ਜਾਣਾ।
ਹੈਂ? To you
ਤਾੜੀਆਂ ਤੇ ਮਾਰ ਦੋ।
ਕਲੈਪਿੰਗ ਕਲੈਪਿੰਗ
ਲੈ ਚਲੋ ਜੀ ਹੁਣ ਹੁਣ ਬਸ
ਲਾ ਤੈਨੂੰ ਫੋਨ।
ਵੇਖੀ ਮੈਨੂੰ ਇਹ ਡਰ ਹੁੰਦਾ ਬਸ ਬਸ ਮੈਨੂੰ ਇਹ ਡਰ ਹੁੰਦਾ ਅੰਦਰਾਂ ਹੀ ਨਾ ਕਿਤੇ ਪਾੜ ਜਾਣ।
Hargun Hargun Hargun
ਲੈ ਮੰਮੀ ਨੂੰ ਖਵਾਈਏ ਯਾਰ। ਮੰਮੀ ਨੂੰ ਖਵਾ ਦਈਏ।
Hargun Hargun ਵੇਖਣ ਲਈ ਸਾਰਿਆਂ ਦਾ ਬਸ।
ਇਹਨੇ ਵੀ ਖਵਾ ਦਾ।
ਬਸ ਬਸ ਰੁਕ ਜਾ ਡੈਡੀ ਜੀ ਨੂੰ ਖਵਾ ਦਈਏ ਯਾਰ।
ਇਹਨੂੰ ਤੁਸੀਂ ਆਪਣੇ ਵਲੌਗ ਚ ਲੈ
ਐ ਨਹੀਂ ਹਰ ਗੁਣ ਪੁੱਤ ਰਹੇਗਾ ਸਾਈਡ ਤੇ ਰੁਕ ਜਾ ਇਹਨਾਂ ਨੂੰ ਖਵਾ ਲੈ ਲੈ ਆ ਲੈ ਲਓ ਪੁੱਤ ਪੁੱਤ ਲਓ
ਹਾਏ ਨੀ ਕਿ ਵੇਂਦੀ
ਖਾਣਾ
ਲੈ ਅੱਗੇ ਬਣਾ ਦੇ ਮੇਰੇ ਪੁੱਤ ਦੀ ਵੀਡੀਓ ਆ ਆ ਲੈ ਪੁੱਤ ਜੀ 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 ਲਓ
ਉਹਨੇ ਨਹੀਂ ਖਾਣੀ ਕਹਿੰਦੇ ਨਹੀਂ ਖਾਣਾ ਨਹੀਂ ਖਾਣਾ ਨਹੀਂ ਖਾਣਾ।
ਹਮ
ਦੇ ਮੂੰਹ ਲਾ ਦੇ।
ਵਧਾਈਆਂ ਮੁੰਡਿਆ ਤੈਨੂੰ ਵਧਾਈਆਂ ਵਧਾਈਆਂ ਐਡਵਾਂਸ ਵਿੱਚ ਹੈ।
ਉੱਤੇ ਲਾਦਾ ਹਰ ਗੁਣ ਹਰ ਗੁਣ ਦੇ ਲਾ
ਸਾਰਿਆਂ ਨੂੰ ਲਾ ਦੇ।
ਰਾਤ ਦੇ 12 ਵਜੇ ਕੇਕ ਕੱਟਿਆ ਜਾਣ ਡਿਆ।
ਮੈਂ ਹਰਗੁਣ ਵੇਖਣ ਦੀ ਹਰਗੁਣ ਵੇਖਣ ਦੀ ਹਰਗੁਣ ਵੇਖਣ ਦੀ
ਐਵੇਂ ਕਬੂਤਰਾਂ ਨੂੰ ਮੂੰਹ ਕਰਦੀ
ਕਿੱਦਾਂ ਦਾ ਮੂੰਹ ਬਣਾਉਂਦੀ।
ਲਿਆਓ ਇਧਰ ਆਓ
ਚਲੋ ਵੀ ਚਲੋ। ਲੈ ਵੀ ਖਾ ਲਓ ਖਾ ਲਓ।
ਉਹ ਸੰਦੀਪ ਦੇ
ਸੰਦੇਹ ਨੂੰ ਲੱਗਾ
ਆ ਗੱਤਿਆਂ ਵਾਲਾ ਕੰਮ ਵਧੀਆ ਕਰਨ ਡਿਆ ਤੂੰ ਹੈਨਾ?
ਗੱਤੇ ਵਾਲਾ ਕੰਮ ਸਹੀ ਨਾ ਮੈਂ ਸਾਈਡ ਤੋਂ ਫੜਿਆ ਉਹਦੇ ਲਿਆਓ ਸੰਦੀਪ ਆ ਜਾ
ਬਿਲਕੁਲ। ਸਹਿਜੇ ਸਹਿਜੇ ਰੱਖੋ।
ਆਹ ਨਰਮੇ ਆ ਨਾ ਬਹੁਤ ਜ਼ਿਆਦਾ ਹਾਂ
ਖਿਲਰੀਆਂ ਪਈਆਂ।
ਚੱਲ ਮੈਨੂੰ ਤਾਂ ਕਰਨ ਇੱਕੋ ਬੜੀ ਹਨਾ ਕਰਨ ਬੜੀ ਇੱਕ ਬਸ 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 ਇੱਕ ਬਹੁਤ ਇੱਕ
ਉਹ ਨਹੀਂ ਨਹੀਂ ਖਾਓ ਯਾਰ ਐਵੇਂ ਕਿਰਨ ਨੇ ਜੇ ਪੂਰੀ ਖਾਣੀ ਹੋਊ ਫੇਰ
ਮੈਂ ਮਾਸਾ ਹੀ ਖਾਣੀ ਹੈ ਬਾਕੀ ਤੁਸੀਂ ਮੇਰੇ ਵਾਲੇ ਤੇ ਮੇਰੇ
ਬਹੁਤ ਇੱਕੋ ਬਸ।
ਆ ਸੱਚੀ ਇੱਕ ਵੱਜ ਗਿਆ ਵਾ ਤੇ ਹੁਣ ਚਾਹ ਦੀ ਵੇਟ ਕਰ ਰਹੇ ਪੇਸਟਰੀਆਂ ਖਾ ਕੇ ਤੇ ਕਲੇਜੇ ਡਿੱਕ ਕਰ ਲਏ। ਹੈਂ? ਉਹ ਕਹਿੰਦੇ ਭਾਜੀ ਹੁਣੀ ਸੌਂ ਗਏ ਲੈ ਟਾਈਮ ਨਾਲ। ਚਾਹ ਨਹੀਂ ਪੀਣੀ ਚਾਹ ਦਾ ਆਰਡਰ ਦਿੱਤਾ ਜੀ।
ਚਾਹ ਡੀਕਣ ਨੇ ਚਾਹ ਪੀ ਕੇ ਸੋਈਏ।
ਹਾਂ, ਦੋ ਕੋਈ ਨਾ ਸੌਂ ਜਾਣਾ।
ਕਈਆਂ ਨੂੰ ਆਦਤ ਹੁੰਦੀ ਚਾਹ ਪੀ ਕੇ ਨਹੀਂ ਕਈਆਂ ਨੂੰ
ਤੇ ਕਈ ਕਹਿਣਗੇ ਸਾਨੂੰ ਚਾਹ ਪੀ ਕੇ ਆਉਂਦੀ ਨਹੀਂ ਤੇ ਕਈ ਲੋਕ ਇਹ ਵੀ ਕਹਿਣਗੇ ਪਿੰਨੀ ਭਾਰੀ ਆ ਵੇਸਣ ਦੀ।
ਏਦਾਂ ਏਦਾਂ।
ਇੱਧਰ ਬੈਠੇ ਦੋਵੇਂ ਭੈਣ ਭਰਾ ਫੋਨਾਂ ਤੇ ਚੰਬੜੇ ਰਹਿੰਦੇ।
ਸਹੀ ਗੱਲ ਆ ਕੋਈ ਲਾਗੇ ਕਿਸੇ ਭੈਣ ਭਰਾ ਦੇ ਹੈਗੇ
ਨਹੀਂ ਕੋਈ ਗੱਲਬਾਤ ਨਹੀਂ ਕਰਨੀ ਇੰਨੇ ਦਿਨਾਂ ਬਾਅਦ ਬੰਦਾ ਆਇਆ।
ਸਹੀ ਗੱਲ ਆ
ਕੋਈ ਸੁੱਖ ਦੀ ਕੋਈ ਦੁੱਖ ਦੀ ਨਹੀਂ।
ਅਜੇ ਕਾਕਾ ਨਹੀਂ ਕਾ ਜਿਹਦਾ ਬਰਥਡੇ ਹੈ ਤੇ ਉਹ- ਉਹਦੇ ਨਾਲ ਗੱਲਾਂ ਕੀ ਕਰਨੀਆਂ।
ਹਾਂ, ਇਹ ਇਹ ਵੀ ਗੱਲ ਸਹੀ ਹੈ ਸਹੀ ਗੱਲ।
ਸਵੇਰੇ ਕਰਾਂਗੇ ਸੈਲੀਬ੍ਰੇਟ ਤੇ ਦੇਖਿਓ ਫਿਰ ਐਂਡ ਤੱਕ ਵਲੌਗ ਜ਼ਰੂਰ।
ਸਹੀ ਗੱਲ ਕੱਲ੍ਹ ਬਹੁਤ ਜ਼ਿਆਦਾ ਮਹਿਮਾਨ ਤਗੜੇ ਆ ਰਹੇ ਲਵਲੀ ਆ ਰਹੀ।
ਹੋਰ ਸਿੱਧੇ ਮੁੰਡੇ ਹੈ ਕਾਕੇ ਨੇ ਕਿਹਨੇ
ਇਹ ਆਏ ਉਹਨਾਂ ਭਾਜੀ ਨੂੰ ਪਾਇਆ ਫੋਟੋ ਕਿਤੇ ਵਧੀਆ
ਹੋਰ
ਲਓ ਚਾਹ ਪੀ ਲਈ ਆ ਹੁਣ ਤੇ ਹੁਣ ਆ ਰਹੇ ਨੇ ਕੱਪੜੇ।
ਪੀਤੀ ਨਹੀਂ ਆ
ਚਾਹ ਤੇ ਪੀ ਲਈ ਆ।
ਚਾਹ ਕੇ ਲੈ ਅੱਧੀ ਰਾਤ ਭਾਵੇਂ ਅੱਧੀ ਰਾਤ ਨੀਲ ਪੈਣ ਲਾਉਣੀ ਤੂੰ ਰਜਾਈਆਂ ਲੱਭਣੀਆਂ।
ਮੈਂ ਕਿਹਾ ਕਹਿੰਦੇ ਚਾਹ ਪੀ ਲਈਏ ਹੁਣ।
ਮੈਂ ਕਿਹਾ ਮੁੰਡੇ ਨੇ ਹੁਣ ਜਿਹੜੇ ਸਵੇਰੇ ਡਰੈਸ ਪਾਉਣੀ ਆ ਸਾਨੂੰ ਕੱਪੜੇ ਲੱਗਾ ਫੋਨ ਵਧੀਆ ਵਧੀਆ ਲਿਆਂਦੇ ਆ।
ਡਰੈਸ ਬੱਲੇ ਬੱਲੇ ਡਰੈਸ ਤੇ ਆਇਆ ਕਹਿੰਦੇ ਵੀ ਬੰਦਾ ਕੋਈ ਗੱਲ ਨਹੀਂ ਕਰਨਾ
ਸਵੇਰੇ ਸਾਡੇ ਘਰ ਫੰਕਸ਼ਨ
ਬਸ ਆ ਰਹੀ ਆ। ਪਰ ਦੋ ਤਿੰਨ ਮਿੰਟ ਦੀ ਵੇਟ 'ਚ ਬਸ।
ਹੈ
ਇਹਦੀ ਨੌ ਬੱਚ ਲੱਗ ਰਹੀ ਹੈ। ਕਹਿੰਦਾ ਸੌਂ ਜਾ ਤੂੰ।
ਸਵੇਰੇ ਮਹਿੰਦੀ ਨਹੀਂ
ਮੈਂ
ਅੱਜ ਤੱਕ ਚਾਰਜ ਹੋਣ ਡੇ ਲਾਈਟ ਆ ਇਹਨੇ ਲੈ ਕੇ ਦਿੱਤੀਆਂ ਦੋ ਕੋਟੀਆਂ ਇੱਕ ਕਮੀਜ਼
ਮੈਂ ਵੀ ਆ ਕੱਪੜੇ ਲੈ ਕੇ ਆਇਆ ਮੁੰਡਾ।
ਆਹ ਕੀ ਹੈ?
ਕਮੀਜ਼ ਤੇ ਖੋਲ ਕੇ ਵੇਖ ਨਾ ਸ਼ਰਟ ਬੜੀ ਵਧੀਆ ਹੈ ਬੜੀ ਵਧੀਆ ਹੈ ਕਿੱਦਾਂ
ਸ਼ਰਟ ਬੜੀ ਵਧੀਆ ਲਈ ਯਾਰ
ਹਾਂਜੀ
ਸ਼ਰਟ ਵਧੀਆ ਲਈ ਇਹ ਕਿਹਦੇ ਕੋਲ ਯੂਪਾ
ਨਹੀਂ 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 ਇਹ ਭੂਸ਼ਣ ਕੋ ਇਹ ਭੂਸ਼ਣ ਨੇ ਕੋਟੀ ਸੋਹਣੀ ਨਾ ਆਵੇ ਕਿੰਨੀ ਵਧੀਆ ਮੁਲਾਇਮ ਜੀ।
ਕੋਟੀ ਸੋਹਣੀ
ਹਾਂ।
ਨਹੀਂ ਯਾਰ ਸ਼ਰਟ ਬੜੀ ਵਧੀਆ ਲਈ
ਇਹ ਚ ਕਲਰ ਹੈਗਾ ਪੈਰਟ ਰੈੱਡ ਇਹ ਆਈ ਚਾਰ ਸੌ ਹਮ
ਇਹ ਕਿੰਨੇ ਕਿੰਨੇ ਦੀ ਆਈ? ਰੈੱਡ ਹੈਗੀ?
ਹਮ, ਹਾਂ, ਚਾਹੀਦੀ ਭਾਈ ਰੈੱਡ ਕਲਰ 'ਚ ਵੀ ਆਉਂਦੀ ਜੀ।
ਇੰਨੇ ਦੀ ਆਉਂਦੀ ਆ ਤਿੰਨ ਚਾਰ ਸੌ ਦੀ ਹੁੰਦੀ ਠੀਕ ਹੈ
ਹਮ
ਸੋਹਣੀ
ਮੈਂ ਰੈੱਡ ਕਲਰ ਦੀ ਵੀ ਹੈਗੀ ਚਾਹੀਦੀ ਗੱਲ ਕਰੋ।
ਹਾਂ ਠੀਕ ਆ।
ਜੀਜੂ ਨੂੰ ਇੱਕ ਵਾਰੀ ਅਸੀਂ ਲੈ ਕੇ ਤੇ ਆਏ ਰੈੱਡ
ਮੈਂ ਤਾਂ ਭਰਾ ਕੁੜਤਾ ਪਜਾਮਾ ਸੀਣੇ ਦਿੱਤਾ ਸੀ ਆਹ ਰੰਗ ਦਾ।
ਇਹਨਾਂ ਨੇ ਵੀ ਕੋਟੀ ਲਈ ਲੈ ਕੇ ਨਹੀਂ ਆਏ ਆਪਣੀ ਨਵੀਂ ਲਈ ਹੱਥ ਚ ਲਈ।
ਹਮ
ਮੈਂ ਕਿਹਾ ਕੱਲ੍ਹ ਪਾ ਲਿਓ ਕਹਿੰਦਾ ਨਹੀਂ ਏਦਾਂ
ਆ ਮੇਰੀ ਹਰਗੁਣ ਦੇ ਬੂਟ ਵੇਖ ਕਰਨ ਮੇਰੀ ਹਰਗੁਣ ਦੇ ਬੂਟ ਵੇਖ।
ਹਾਂ
ਕਿਆ
ਉਹ ਲਾਈਟ ਵਾਲੇ ਆ?
ਹਮ
ਲਾਈਟ ਜਗਦੀ ਵਿੱਚ ਭਾਰ ਪਾ ਇਹਦੇ ਵਿੱਚ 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 ਬਸ।
ਹਾਂ
ਇਹ ਵਧੀਆ
ਤੂੰ ਤੇ ਆਰ ਪਾਰ ਗੂਠਾ ਕੱਢਣ ਲੱਗੀ ਤੇ ਜਿੱਡੀ ਘੁੱਟ ਕੇ ਨੱਪਣ ਡਈ।
ਇਹ ਵੱਡੇ ਹੋਣੇ ਨਾ ਜੀ।
ਨਹੀਂ ਆਏ
ਵੱਡੇ
ਨਹੀਂ ਆ ਗਏ ਬਹੁਤ ਵਧੀਆ ਪੂਰੇ ਆਏ। ਥੋੜ੍ਹੇ ਜਿਹੇ ਲਾ ਲਓ ਜਿੱਦਾਂ ਵੱਡੇ ਹਲਕੇ ਜਿਹੇ ਪਰ ਆ ਜਾਂਦੇ ਚਲੋ ਠੀਕ ਆ।
ਹਾਂ ਠੀਕ ਵਧੀਆ।
ਚਿੱਟੇ ਚਿੱਟੇ ਆ ਨਾ
ਹਮ
ਹੂੰ।
ਵੇਖਣ ਤੇ ਕਿਵੇਂ
ਕਲਰ ਇਸ ਤਰ੍ਹਾਂ ਦਾ ਡਬਲ ਸ਼ੇਡ ਮੈਂ ਵੀ ਲਿਆਉਣੀ ਕਲਰ
ਸਹੀ ਹੈ ਨਾ।
ਇਹਦੇ ਵਿੱਚ ਕੱਪੜੇ ਤੇ ਕੋਟੀ ਬੜੀ ਸੋਹਣੀ ਲੱਗਦੀ ਹੈ
ਇਹ ਪਸੰਦ ਮੰਮੀ ਦੀ ਉਹਦੇ ਲੈ ਕੇ ਇਹਨੇ ਦਿੱਤੀ ਮੈਨੂੰ। ਇਹ ਕਰਨ ਪਸੰਦ ਮੰਮੀ ਨੇ ਕੀਤੀ ਤੇ ਲੈ ਕੇ ਸੰਦੀਪ ਨੇ ਦਿੱਤੀ ਆ।
ਹੂੰ। ਨਹੀਂ ਵਧੀਆ।
ਸਹੀ ਹੈ ਨਾ? ਇਹ ਭਾਜੀ ਵੇਲਾ ਆਪਾਂ ਦਸਤਾਰ ਵੀ ਬੰਨ੍ਹੀ ਹੋਵੇ ਨਾ ਤੇ ਮਤਲਬ ਇਹਨੂੰ ਲਾਹ ਸਕਦੇ ਹਾਂ ਬੱਝੀ ਦਸਤਾਰ ਦੇ ਵਿੱਚ ਹੀ ਗਲਾ ਮਤਲਬ ਖੁੱਲ੍ਹ ਜਾਂਦਾ ਇਹਦਾ ਵਧੀਆ।
ਹੂੰ।
ਇਹਨੂੰ ਤੂੰ ਵੀ ਪਾ ਸਕਦੀ ਹੈ ਭਾਈ
ਵਧੀਆ।
ਹੂੰ।
ਕੋਟੀ ਸੋਹਣੀ ਹੈ।
ਬੂਟ ਵੇਖੋ ਭਾਜੀ ਬੂਟ ਸਹੀ ਆ ਲਾਈਟਾਂ ਵਾਲੇ।
ਲਾਲ।
ਨਹੀਂ ਲਾਈਟਾਂ ਵਾਲੇ।
ਮੈਂ ਆਪ ਲੱਗੀ ਨਾ ਮਗਰ ਲੈਟ
ਨਹੀਂ ਨਹੀਂ ਲਾਈਟਾਂ ਵਾਲੇ ਨਹੀਂ ਇਹ ਬਸ ਇਦਾਂ ਹੀ ਆ ਠੀਕ ਆ।
ਚਿੱਠੀ ਬੱਚੇ ਬਣਾ ਹਰਗੁਣ ਦੇ ਕੱਢ ਕੇ ਪਾ ਦਿੰਦੇ।
ਸਖਤ ਜੇ।
ਨਹੀਂ ਆ ਵਧੀਆ ਲੱਗੀ ਚਿੱਟੀ ਜੀ
ਚੇਪੀ ਜਿਹੀ ਲੱਗੀ। ਮੈਂ ਕਿਹਾ ਮੈਂ ਲਾ ਲੈਣਾ ਭਾਜੀ ਬੂਟ ਤੇ ਤਾਂ ਕਰਕੇ ਹਾਂ ਲਾ ਦੋ ਚੇਪੀ।
ਨਹੀਂ ਵਧੀਆ ਲੱਗਦੇ ਬੂਟ ਬਹੁਤ ਸੋਹਣੇ ਬੂਟ।
ਇੰਨੇ ਸੋਹਣੇ
ਆਹ ਭਾਵੇਂ
ਲਓ ਮੈਨੂੰ ਤੇ ਆ ਬਹੁਤ ਪਸੰਦ ਆਈ ਹਨਾ
ਕੋਟੀਆਂ ਬਹੁਤ ਵਧੀਆ ਹੰਡਣ ਯੋਗ ਆ ਵੀ ਯਾਰ।
ਠੀਕ ਪਰ ਆਹ ਬੜੀ ਸੋਹਣੀ ਕੋਟੀ
ਹਾਂ ਹਮ।
ਆਹ ਵਧੀਆ ਹਾਂ। ਇਹ ਇਹ ਥੋੜੀ ਗਰਮ ਚ ਆ ਜਾਂਦੀ ਹੈ ਜ਼ਿਆਦਾ।
ਮੈਂ ਸੋਚਿਆ ਵੀ ਇਹਦੇ ਨਾਲ ਦੀ ਇੱਕ ਹੋਰ ਲੈ ਜਾਂਦੀ ਮੈਨੂੰ ਆਹ ਪਹਿਲੋਂ ਇਹੀ ਕਢਾਈ ਕਿ ਮੈਂ
ਰੰਗ ਵੀ ਵਧੀਆ ਮਤਲਬ ਮੋਟੇ
ਹੂੰ ਹੂੰ ਹੂੰ।
ਮੈਂ ਤੇ ਮੰਮੀ ਨੇ ਇਹੀ ਪਸੰਦ ਕੀਤੀ ਇਹ ਤਾਂ
ਕਿੰਨੇ ਮਿਲੀ ਕੋਟੀ ਆ?
ਇਹ ਹਰਗੁਣ ਦੇ ਬੂਟ।
ਪੈਂਟ ਵੀ ਲੈ ਕੇ ਦਿੱਤੀ ਕਿ ਇਹਨੂੰ
ਨਹੀਂ ਇਹਦੇ ਨਾਲ ਥੋੜਾ ਗ੍ਰੇਸ ਵਧੀਆ ਨਿਕਲਦੀ ਹੈ ਕੋਟੀ ਦਾ ਤੇਰੇ
ਹਨਾ ਹਾਂ ਨਹੀਂ ਜੇ ਮੰਨ ਲਓ ਮੈਂ ਪਾਉਣੀ ਹੋਣ ਲਾਈਟਾਂ ਵਾਲੇ ਬੂਟ ਮਿਲ ਸਕਦੇ?
ਇਹ ਚ ਮੋਟਰ ਮੋਟਰ ਪਾਈ ਹੋਣੀ
ਹਾਂਜੀ
ਇਹ ਚ ਮੋਟਰ ਪਾਈ
ਕੱਲ ਮੋਟਰ ਕਿੱਦਾਂ?
ਮੋਟਰ ਪਾਈ ਹੋਊਗੀ ਇਹਦੇ ਚ ਬੱਤੀ ਜਗਦੀ।
ਹੂੰ
ਲੈ ਮੋਟਰ ਦਾ ਕੋਈ ਥੋੜੀ ਕੋਈ ਕਨੈਕਸ਼ਨ ਹੈ। ਉਹ ਬਲਬ ਕਹਿ ਸਕਦੇ ਤੇ ਛੋਟਾ ਜਿਹਾ ਜਿੱਦਾਂ ਉਹਨੂੰ ਕੀ ਕਹਿ ਦਿੰਦੇ ਨੇ ਯਾਰ।
ਸੈੱਲ
ਸੈਂਸਰ ਦੇ ਨਾਲ
ਵੇਖੀ ਖੋਲ ਕੇ।
ਸੈਂਸਰ ਜਿਹਾ ਬਸ। ਉਹ ਦ- ਉਹ ਮਤਲਬ ਹੁੰਦਾ ਵਾ ਯਾਰ ਸੈੱਲ ਵੀ ਛੋਟਾ ਹੀ ਹੁੰਦਾ ਕਿ ਗੋਲ ਜਿਹਾ ਜਿਹੜਾ ਵਾ।
ਵਜਨ ਦਾ ਪਤਾ ਨਹੀਂ
ਜਿੱਦਣ ਇਹ ਖਰਾਬ ਹੋ ਗਿਆ ਮੈਂ ਪਾ ਕੇ ਵੇਖਣੇ ਕੀ ਕਰ
ਪਾੜ
ਹੈਂ?
ਮੈਂ ਕਿਹਾ ਵੀ ਸਵੇਰੇ ਉੱਠਦੇ ਸਾਰ ਆਹ ਪਾ ਲਿਓ ਕੋਟੀ।
ਹੂੰ।
ਤੇ ਉਸ ਤੋਂ ਬਾਅਦ ਆਹ ਪਾ ਲਿਓ ਫਿਰ ਸ਼ਾਮਾਂ ਸ਼ਰਟ ਤੇ ਨਾਲ ਜੈਕਟ ਨਵੀਂ ਪੈਂਟ।
ਤੇ ਨਹਾਉਣ ਲੱਗਿਆ ਬੂਟ ਪਾ ਲੂੰਗਾ। ਆਹੋ ਨਹੀਂ ਐ ਦੇਣ
ਨਹੀਂ ਚਲੋ ਇਦਾਂ ਹੀ ਆ।
ਨਹੀਂ ਹੁਣ ਹੁਣ ਕੀ ਲੱਗੇ ਹੁਣ? ਜੈਕਟ?
ਹੂੰ
ਤੁਸੀਂ ਲੈਂਦੀ ਨਵੀਂ
ਜੱਗ ਲੈਂਦੀ ਆ ਆਪਣੇ ਯਾਰ ਕੋਲ ਲੈਂਦੀ ਮੈਂ। ਐਵੇਂ ਇੰਨੇ ਕੱਪੜੇ ਚੁੱਕ ਲਏ ਯਾਰ ਉੱਥੋਂ ਕੋਈ ਫਾਇਦਾ ਨਹੀਂ ਹੈਗਾ।
ਆ ਨਵੀਂ ਲੈਂਦੀ?
ਆ ਪਾ ਕੇ ਵੇਖ ਪਹਿਲਾਂ ਪਾ ਕੇ ਵੇਖ।
ਨਵੀਂ ਬੱਲੇ ਬੱਲੇ ਬੱਲੇ।
ਇਹਨਾਂ ਨੂੰ ਠੀਕ
ਆ ਤੇ ਮੈਂ ਫੁੱਫੜ ਬਣ ਜਾਣਾ।
ਪਾ ਕੇ ਵੇਖ ਯਾਰ ਐਵੇਂ ਲੈ ਗਈ ਨੇ ਕੱਪੜੇ ਚੁੱਕ ਕੇ
ਸਾਈਜ਼ ਬਹੁਤ ਵੱਡਾ ਹੈ ਯਾਰ।
ਨਹੀਂ ਤੁਹਾਨੂੰ ਆ ਆ ਗਈ ਹੋਣੀ ਨਾ ਪੂਰੀ ਤੇ
ਨਹੀਂ ਸਾਡੇ ਭਾਜੀ ਦੀ ਭਾਜੀ ਨੇ ਤੇ ਪੂਰੀ ਆਊਗੀ
ਮੈਂ ਕਿਹਾ ਮੈਂ ਕਿਹਾ ਇਹ ਕਲਰ ਲਓ ਅੱਗੇ ਬਲੈਕ ਵੇਖ ਕਿੰਨੀ
ਸੋਹਣਾ ਕਲਰ ਮਸਟਰਡ ਜਿਹਾ ਹਨਾ
ਇਹਨੂੰ ਖੁੱਲ
ਖੁੱਲੀ ਹੈ ਕਿ ਮੈਨੂੰ ਦੱਸ ਲੈ।
ਕਿੱਥੇ ਖੁੱਲੀ ਐਵੇਂ ਲੱਗਦੀ ਇਹਦੀ
ਖੁੱਲੀ ਹੈ ਯਾਰ।
ਹਾਂ ਮੋਟਾ ਲੱਗਣ ਡਿਆ।
ਆਹ ਆਹ ਕਲੇਜੇ ਨੂੰ ਹਵਾ ਨਹੀਂ ਪੈਂਦੀ। ਮਤਲਬ ਬਟਨ ਬੰਦ ਕਰ।
ਅੰਦਰ ਫਾਈਬਰ ਲੱਗੀ।
ਯਾਰ ਮੈਂ ਲੈਣਾ ਸੀ ਅਸਲ 'ਚ ਦੇਖੋ ਟਰੈਕ ਸੂਟ ਲੈਣਾ ਸੀ ਯਾਰ ਇਹਨੇ ਲੈਣ ਦਿੱਤਾ ਆਹ ਲੈ ਤਾ ਯਾਰ ਆਹ ਲੈ ਤੀ ਜੈਕਟ ਜੀ।
ਮੈਂ ਕਿਹਾ ਇਹ ਲਓ ਜੈਕਟ ਲਈ। ਕਿੰਨੇ ਦੀ ਆਈ ਭਲਾ?